ਲਵੋ ਜੀ, ਲੋਕ ਸਭਾ ਹਲਕਾ ਸੰਗਰੂਰ ਵਿੱਚ ਇੱਕ ਵਾਰ ਫਿਰ ਬੀਜੇਪੀ ਦੇ ਆਗੂ ਹਰਜੀਤ ਸਿੰਘ ਗਰੇਵਾਲ ਨੇ ਮਹਿਲ ਕਲਾਂ ਵਿਖੇ ਵੱਡਾ ਇਕੱਠ ਕਰਕੇ ਦਸਤਕ ਦੇ ਦਿੱਤੀ। ਚਾਹੇ ਹਰਜੀਤ ਸਿੰਘ ਗਰੇਵਾਲ ਨੂੰ ਹਜੇ ਤੱਕ ਹਾਈ ਕਮਾਂਡ ਨੇ ਉਮੀਦਵਾਰ ਨਹੀਂ ਐਲਾਨਿਆ, ਪਰ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਸ ਨੂੰ ਟਿਕਟ ਮਿਲਣੀ ਤੈਅ ਹੈ। ਮੈਂ ਹਾਂ ਅਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਹਲਕਾ ਸੰਗਰੂਰ ਦੇ ਨਾਲ ਜੁੜੀ ਬਰਨਾਲਾ ਜ਼ਿਲ੍ਹੇ ਦੇ ਮਹਿਲ ਕਲਾਂ ਹਲਕੇ ਤੋਂ। ਲੋਕ ਸਭਾ ਹਲਕਾ ਸੰਗਰੂਰ ਤੋਂ ਉੱਨੀ ਸੌ ਛਿਆਨਵੇਂ ਤੋਂ ਬਾਅਦ ਹੁਣ ਵੀਹ ਸੌ ਚੌਵੀ ਵਿੱਚ ਦੁਬਾਰਾ ਫਿਰ ਭਾਜਪਾ ਦੇ ਸੰਭਾਵੀ ਉਮੀਦਵਾਰ ਹਰਜੀਤ ਸਿੰਘ ਗਰੇਵਾਲ ਨੇ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੀ ਧਰਤੀ ਉੱਪਰ ਪਾਰਟੀ ਵਰਕਰਾਂ ਤੇ ਲੋਕ ਸਭਾ ਹਲਕਾ ਸੰਗਰੂਰ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਵੋਟਰਾਂ ਨਾਲ ਇੱਕ ਮੀਟਿੰਗ ਕੀਤੀ, ਜੋ ਮਹਾਰੈਲੀ ਦਾ ਰੂਪ ਧਾਰਨ ਕਰ ਗਈ। ਚਾਹੇ ਇਲਾਕੇ ਦੇ ਪ੍ਰਮੁੱਖ ਆਗੂ ਅਰਵਿੰਦ ਖੰਨਾ ਅਤੇ ਕੇਵਲ ਸਿੰਘ ਢਿੱਲੋਂ ਹਰਜੀਤ ਗਰੇਵਾਲ ਦੀ ਫੇਰੀ ਵਿੱਚ ਦਿਖਾਈ ਨਾ ਦਿੱਤੇ, ਪਰ ਫਿਰ ਵੀ ਬਹੁਤ ਸਾਰੇ ਪੁਰਾਣੇ ਅਤੇ ਨਵੇਂ ਵਰਕਰਾਂ ਨਾਲ ਭਰੇ ਪੰਡਾਲ ਨੂੰ ਕਈ ਸੀਨੀਅਰ ਬੀਜੇਪੀ ਆਗੂਆਂ ਨੇ ਸੰਬੋਧਨ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਸਮੇਂ ਦੀਆਂ ਕੁਝ ਅਹਿਮ ਤਸਵੀਰਾਂ ਮਹਿਲ ਕਲਾਂ ਤੋਂ ਪੱਤਰਕਾਰ ਗੁਰਸੇਵਕ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ।
ਜਦੋਂ ਆਗਾਜ਼ ਅੱਛਾ ਹੁੰਦਾ ਤਾਂ ਉਹਦਾ ਅੰਜਾਮ ਵੀ ਅੱਛਾ ਹੀ ਹੁੰਦਾ। ਕਦੇ ਕਿਸੇ ਨੇ ਸੋਚਿਆ ਸੀ ਕਿ ਮਹਿਲ ਕਲਾਂ 'ਚ ਵੀ ਬੀਜੇਪੀ ਦਾ ਪੇਂਡੂ ਇਲਾਕਾ, ਜਿਹੜਾ ਕਹਿੰਦੇ ਆ ਕਿ ਪਿੰਡਾਂ 'ਚ ਨਹੀਂ ਜਾਣ ਦੇਣੇ, ਪਿੰਡਾਂ 'ਚ ਦੇ ਸੂਬੇ ਦੇ ਅੰਦਰ ਛੱਬੀ ਹਜ਼ਾਰ ਬੂਥ ਆ, ਉਹਦੇ 'ਚ ਉੱਨੀ ਹਜ਼ਾਰ ਬੂਥ ਸਾਡਾ ਬਣਿਆ ਹੋਇਆ ਤੇ ਉਹ ਪਿੰਡਾਂ 'ਚ ਹੀ ਨੇ, ਤੇ ਜਦੋਂ ਅਸੀਂ ਪਿੰਡਾਂ 'ਚ ਹੀ ਰਹਿੰਦੇ ਸਾਨੂੰ ਕਿੱਥੇ ਕੱਢਣਗੇ? ਗੱਲ ਤਾਂ ਇਹ ਆ, ਇਹ ਜਿਹੜੀਆਂ ਗੱਲਾਂ ਨੇ ਇਸ ਨੂੰ ਅਸਲ 'ਚ ਰਾਜਨੀਤਿਕ ਆਤੰਕਵਾਦ ਕਹਿੰਦੇ ਆ। ਇਹ ਨਹੀਂ ਹੋਣਾ ਚਾਹੀਦਾ। ਜਿਹੜੀਆਂ ਮੰਗਾਂ ਨੇ ਉਹ ਤਾਂ ਟੇਬਲ ਤੇ ਬੈਠ ਕੇ ਆਪਸ ਸ਼ਾਂਤਮਈ ਤਰੀਕੇ ਨਾਲ ਗੱਲਬਾਤ ਕਰਕੇ, ਆ ਹੁਣ ਮੈਂ ਉਹਨਾਂ ਨੂੰ ਮਿਲਣਾ ਬਾਅਦ 'ਚ ਚਾਰ ਪੰਜ ਲੋਕਾਂ ਨੂੰ, ਉਹਨਾਂ ਦੇ ਗੱਲਾਂ ਦੇ ਜਵਾਬ ਵੀ ਦੇਣੇ ਆ, ਕਿਸਾਨਾਂ ਦੇ ਪ੍ਰਤੀਨਿਧੀ ਜਿਹੜੇ ਆਏ ਆ ਤੇ ਉਹਨਾਂ ਨਾਲ ਗੱਲ ਕਰਾਂਗੇ। ਉਹ ਵੀ ਸਾਡੇ ਆਪਣੇ ਹੀ ਆ, ਕੋਈ ਬੇਗਾਨੇ ਥੋੜ੍ਹਾ ਨੇ। ਉਹ ਬੇਗਾਨੇ ਬਣ ਰਹੇ ਆ, ਅਸੀਂ ਨਹੀਂ ਉਹਨਾਂ ਨੂੰ ਬਣਾਉਂਦੇ। ਇਹ ਠੀਕ ਆ ਵੀ ਸਾਡੀ ਤੇ ਉਹਨਾਂ ਚੋਂ ਕਈਆਂ ਦੀ ਵਿਚਾਰਧਾਰਾ ਇੱਕ ਨਹੀਂ ਹੈ, ਠੀਕ ਹੈ ਨਾ, ਵਿਚਾਰਧਾਰਾ ਦੇ ਅਸੀਂ ਵਿਰੋਧੀ ਹੋ ਸਕਦੇ ਹਾਂ, ਪਰ ਗੱਲ ਤਾਂ ਸ਼ਾਂਤਮਈ ਹੁੰਦੀ ਆ, ਇਹ ਥੋੜ੍ਹਾ ਹੁੰਦਾ।
ਭਾਜਪਾ ਦੇ ਉਮੀਦਵਾਰ ਦੇ ਐਲਾਨ 'ਚ ਦੇਰੀ ਹੋ ਰਹੀ ਹੈ, ਕੀ ਮਾਮਲਾ ਕੀ ਹੈ?
ਕੋਈ ਦੇਰੀ ਨਹੀਂ, ਹੁਣੇ ਆਜੂ, ਦੋ ਚਾਰ ਘੰਟਿਆਂ 'ਚ ਆਜੂਗਾ। ਹੁਣ
ਤੁਹਾਡਾ ਵੀ ਨਾਂ ਆ ਰਿਹਾ ਵਿੱਚ।
ਮੈਨੂੰ ਕਹਿਣਗੇ ਤਾਂ ਮੈਂ ਲੜੂੰਗਾ।
ਸਰ, ਭਾਜਪਾ ਦਾ ਜੋ ਉਮੀਦਵਾਰ ਆਏਗਾ ਚੋਣ ਮੈਦਾਨ 'ਚ, ਉਹ ਕਿਸ ਚੋਣ ਮੁੱਦਿਆਂ ਨੂੰ ਲੈ ਕੇ ਪ੍ਰਚਾਰ ਕਰੇਗਾ?
ਚੋਣ ਮੁੱਦੇ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ, ਉਹੀ ਇੱਕੋ ਹੀ ਆ, ਉਹੀ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਉਹ ਗੁਰੂ ਨਾਨਕ ਵਾਲਾ ਹੀ ਮੁੱਦਾ, ਠੀਕ ਹੈ, ਉਸੇ ਨੂੰ ਲੈ ਕੇ ਅਸੀਂ ਚੱਲਦੇ ਹਾਂ। ਤੇ ਔਰ ਮੇਰਾ ਖਿਆਲ ਆ ਵੀ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਦਾ ਫਿਊਚਰ ਬਹੁਤ ਅੱਛਾ, ਭਾਰਤੀ ਜਨਤਾ ਪਾਰਟੀ ਸਭ ਤੋਂ ਮਜ਼ਬੂਤ ਧਿਰ ਬਣ ਕੇ ਉੱਭਰੇਗੀ ਸੂਬੇ 'ਚ, ਔਰ ਅੱਗੇ ਸਤਾਈ ਦੀ ਸਰਕਾਰ ਬਣਾਉਣ ਦੀ ਤਰਫ ਅਸੀਂ ਵਧ ਰਹੇ ਹਾਂ ਔਰ ਉਹਦੀ ਤਿਆਰੀ ਚੱਲ ਰਹੀ ਹੈ।
ਅੱਜ ਹੀ ਆ ਜਾਊਗਾ, ਅੱਜ ਹੀ ਆ।
ਗਰੇਵਾਲ ਸਾਹਿਬ, ਤੁਸੀਂ ਜਿਨ੍ਹਾਂ ਨੂੰ ਆਪਣਾ ਕਹਿ ਰਹੇ ਹੋ, ਬਾਹਰ ਬੈਠੇ ਨੇ, ਰੋਸ ਪ੍ਰਦਰਸ਼ਨ ਕਰਦੇ ਨੇ, ਉਹ ਐਲਾਨ ਕਰ ਰਹੇ ਨੇ ਵੀ ਭਾਜਪਾ ਦਾ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ, ਪਿੰਡਾਂ ਨੂੰ ਨਹੀਂ ਵੜਨ ਦੇਣਾ।
ਕਰਨ ਦੇਖੋ, ਇੱਕ ਮਿੰਟ, ਇੱਕ ਮਿੰਟ, ਉਹ ਸੁਣ ਲਓ ਭਾਈ, ਆ ਪਿੰਡ ਨਹੀਂ ਆ,
ਕਿਵੇਂ ਚੋਣ ਮੁਹਿੰਮ ਭਾਜਪਾ ਪਿੰਡਾਂ ਦੇ ਵਿੱਚ ਕਿਵੇਂ ਚਲਾਊ?
ਸਾਡੇ ਨਾਲ।
ਅਸੀਂ ਬੈਠੇ ਆ ਨਾ, ਸਭ ਜਗ੍ਹਾ ਜਾਵਾਂਗੇ। ਸ਼ਾਂਤਮਈ ਵਿਰੋਧ ਡੈਮੋਕ੍ਰੇਸੀ ਦੀ ਖੂਬਸੂਰਤੀ ਹੈ ਲੋਕਤੰਤਰ ਦੀ, ਜੇ ਕੋਈ ਕਰੇ ਤਾਂ ਬਹੁਤ ਅੱਛਾ, ਪਰ ਵਿਰੋਧ ਜਿਹੜਾ ਉਹ ਸਿਧਾਂਤਕ ਹੋਣਾ ਚਾਹੀਦਾ, ਐਵੇਂ ਵਿਰੋਧ ਦੇ ਲਈ ਵਿਰੋਧ ਨਾ ਹੋਵੇ। ਜੇ ਕੋਈ ਸਾਡੇ 'ਚ ਕਮੀ ਲੱਗਦੀ ਹੈ ਤਾਂ ਉਹ ਵਿਰੋਧ ਕਰਨ, ਜੇ ਕਮੀ ਨਹੀਂ ਹੈ ਤਾਂ ਸਾਡੇ ਨਾਲ ਗੱਲਬਾਤ ਕਰਨਗੇ, ਦੱਸਾਂਗੇ ਉਹਨਾਂ ਨੂੰ ਭਾਈ ਆਹ ਗੱਲ ਹੈ, ਠੀਕ ਹੈ। ਇਸ ਵੇਲੇ ਕਿਸੇ ਦੀ ਕੋਈ ਸਰਕਾਰ ਨਹੀਂ ਹੈ, ਕੋਈ ਨੋਟੀਫਿਕੇਸ਼ਨ ਨਹੀਂ ਹੋ ਸਕਦਾ, ਤਾਂ ਇਸ ਵੇਲੇ ਅੰਦੋਲਨ ਦਾ ਜਾਂ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਹੀ ਨਹੀਂ। ਕਿ ਆਮ ਆਦਮੀ ਪਾਰਟੀ ਉਹਨਾਂ ਲਈ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹਨਾਂ ਨੇ ਐਮ ਐਸ ਪੀ ਦੇਤੀ ਜਿਹੜੀ ਸਟੇਟ ਗੌਰਮੈਂਟਸ ਨੇ, ਕੇਰਲਾ ਨੇ ਦਿੱਤੀ ਹੋਈ ਆ, ਹਰਿਆਣਾ ਨੇ ਦਿੱਤੀ ਹੋਈ ਆ, ਬਾਕੀ ਸਰਕਾਰਾਂ ਨੇ ਦਿੱਤੀ ਹੋਈ ਆ, ਉਹਨਾਂ ਨੇ ਦਿੱਤੀ। ਜਦੋਂ ਉਹਨਾਂ ਨੇ ਨਹੀਂ ਦਿੱਤੀ ਤੇ ਫਿਰ ਉਹ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ, ਸਾਨੂੰ ਪੁੱਛਦੇ ਆ।
ਅਕਸਰ ਬੜੀ ਬੇਬਾਕੀ ਨਾਲ ਗੱਲ ਕਰਦੇ ਹੋ, ਮੰਨਦੇ ਹੋ ਕਿ ਇਹ ਸਾਰਾ ਆਮ ਆਦਮੀ ਪਾਰਟੀ ਦਾ ਪਲਾਨ ਦਾ ਸਾਰਾ?
ਬਿਲਕੁਲ ਪਲੈਨਡ ਆ। ਔਰ ਇਹ ਹੁਣ ਜਿਹੜੀ ਉੱਥੇ ਮੈਂ ਕਿਸੇ ਦੀ ਵੀ ਮੌਤ ਹੋ ਜਾਵੇ ਉਸ ਨੂੰ ਬੁਰਾ ਮੰਨਦਾ ਤੇ ਮੈਂ ਉਸ ਦਾ ਉਹ ਪਰਿਵਾਰ ਨਾਲ ਮੇਰੀ ਹਮਦਰਦੀ ਵੀ ਹੈ। ਹੁਣ ਸਾਡੇ ਉੱਥੇ ਰਾਜਪੁਰੇ ਜਿਹੜਾ ਸਿਹਰਾ ਪਿੰਡ ਦੇ ਅੰਦਰ ਹੋਇਆ, ਮਹਾਰਾਣੀ ਸਾਹਿਬਾਂ ਗਏ ਸੀ, ਤਾਂ ਉਹ ਕੀ ਹੋਇਆ, ਕਿਸੇ ਨੇ ਕੁਛ ਨਹੀਂ ਕਿਹਾ, ਆਪਣੇ ਆਪ ਹੀ ਹਾਰਟ ਫੇਲੀਅਰ ਹੋ ਜਾਂਦਾ, ਗਿਰ ਗਿਆ। ਉਸ ਤੋਂ ਬਾਅਦ ਉਹ ਕੌਣ ਸੀ ਬੰਦਾ, ਸੁਖਦੇਵ ਸਿੰਘ ਉਹਦਾ ਨਾਂ ਸੀ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪਦਾਧਿਕਾਰੀ ਆਫਿਸ ਬੇਅਰਰ, ਠੀਕ ਹੈ। ਤੇ ਇੱਦਾਂ ਹੀ ਕਰਕੇ ਬਾਕੀ ਵੀ ਕੋਈ ਆਮ ਆਦਮੀ ਪਾਰਟੀ ਦਾ ਆਫਿਸ ਬੇਅਰਰ ਦਾ, ਕੋਈ ਕਿਸੇ ਦਾ, ਇਹ ਪਾਰਟੀਆਂ ਵੱਲੋਂ ਪ੍ਰੇਰਿਤ ਨੇ, ਕਿਸਾਨ ਹਿੱਤਾਂ ਤੋਂ ਪ੍ਰੇਰਿਤ ਨਹੀਂ ਹੈਗੇ। ਇਸ ਕਰਕੇ ਮੈਂ ਤਾਂ ਇਹ ਕਹਿੰਦਾ ਕਿ ਗੱਲ ਕਰੋ ਕਿਸਾਨ ਹਿੱਤ ਦੀ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਮਸਲੇ ਹੈਗੇ ਆ, ਮਸਲਿਆਂ ਦਾ ਹੱਲ ਕਰਨਾ ਤੇ ਉਹ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ, ਠੀਕ ਹੈ। ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ ਹੈਗੇ। ਸਾਨੂੰ ਤਾਂ ਖਾਮਖਾਹ ਵਿਰੋਧੀ ਬਣਾਈ ਜਾਂਦੇ ਧੱਕੇ ਮਾਰ ਮਾਰ ਕੇ। ਜੇ ਮੈਨੂੰ ਕੁੱਟਣ ਨਾਲ ਉਹਨਾਂ ਦਾ ਮਸਲਾ ਹੱਲ ਹੁੰਦਾ ਹੋਵੇ, ਮੈਂ ਆਪ ਹੀ ਚਲਾ ਜਾਂਦਾ ਉਹਨਾਂ ਕੋਲ, ਭਾਈ ਸਾਰੇ ਕਿਸਾਨ ਸੁਖੀ ਹੋ ਜਾਣਗੇ, ਆ ਮੇਰੇ ਮਾਰੋ ਦੋ ਤਲਵਾਰਾਂ, ਠੀਕ ਹੈ, ਮੈਂ ਚਲਾ ਜਾਂਦਾ ਤੁਹਾਡੇ ਨਾਲ, ਉਹਨੂੰ ਪੁੱਛਿਆ ਜੇ ਉਹਦੇ ਨਾਲ ਹੱਲ ਹੁੰਦਾ। ਸਾਡੇ ਵਰਕਰਾਂ ਨੂੰ ਤੰਗ ਕਰਕੇ ਕੀ ਮਿਲੇਗਾ? ਅਸੀਂ ਤਾਂ ਸਧਾਰਨ ਬੰਦੇ ਹਾਂ, ਆਮ ਆਦਮੀ ਤਾਂ ਅਸੀਂ ਹਾਂ, ਉਹ ਤਾਂ ਹੁਣ ਖਾਸ ਹੋ ਗਏ, ਸੌ ਸੌ ਗੱਡੀਆਂ ਚੱਲਦੇ ਨੇ ਔਰ ਦੋ ਦੋ ਹਜ਼ਾਰ ਦੀ ਸਿਕਿਉਰਿਟੀ ਨਾਲ, ਅਤੇ ਉੱਧਰ ਕੇਜਰੀਵਾਲ ਦਾ ਪੰਤਾਲੀ ਕਰੋੜ ਦਾ ਮਕਾਨ ਆ, ਠੀਕ ਹੈ ਨਾ ਗੱਲ, ਅਤੇ ਉਹ ਤਾਂ ਖਾਸ ਆਦਮੀ ਹੋ ਗਏ, ਆਮ ਤਾਂ ਅਸੀਂ ਹਾਂ ਜਿਹੜੇ ਆ ਬੈਠੇ ਹਾਂ।
ਆਮ ਆਦਮੀ ਪਾਰਟੀ ਦੇ ਸਰਕਾਰ ਦੇ ਪੰਜ ਮੰਤਰੀ ਚੋਣ ਮੈਦਾਨ ਦੇ ਵਿੱਚ, ਕੀ ਕਹਿਣਾ ਚਾਹੋਗੇ?
ਉਹ ਲੀਡਰਸ਼ਿਪ ਕ੍ਰਾਈਸਿਸ ਆ, ਉਹਨਾਂ ਕੋਲ ਲੀਡਰਸ਼ਿਪ ਹੈ ਹੀ ਨਹੀਂ। ਅਤੇ ਤੁਸੀਂ ਦੇਖਿਓ ਆ ਰਿਜ਼ਲਟ ਤੋਂ ਬਾਅਦ ਪਤਾ ਲੱਗ ਜੂ, ਉਹ ਤੇਰਾਂ ਜ਼ੀਰੋ ਕਹਿੰਦੇ ਆ, ਜ਼ੀਰੋ ਤੇਰਾਂ ਆਊਗਾ, ਤੁਸੀਂ ਦੇਖ ਲੈਣਾ
ਦਾਅਵਾ ਕਰਦੇ ਹੋ ਕਿ ਲੋਕ ਸਭਾ ਸੰਗਰੂਰ ਤੋਂ ਬਹੁਤੇ ਕੈਂਡੀਡੇਟ ਬਾਹਰੋਂ ਨੇ, ਭਾਜਪਾ ਦਾ ਕੈਂਡੀਡੇਟ ਲੋਕਲ ਹੋਏਗਾ?
ਲੋਕਲ ਹੋਏਗਾ।
ਪੱਕਾ ਹੋਏਗਾ?
ਹੈਂ।
ਲੋਕਲ ਹੋਏਗਾ।
ਰਿਹਾ ਵੀ ਹੋ ਸਕਦਾ ਤੇ ਅੱਜ ਨਾਮ ਆ ਰਿਹਾ।
ਨਹੀਂ, ਕੋਈ ਗੱਲ ਨਹੀਂ, ਜੇ ਨਾਮ ਆਉਂਦਾ ਮੈਨੂੰ ਤਾਂ ਮੋਦੀ ਜੀ ਜੋ ਹੁਕਮ ਕਰਨਗੇ ਮੈਂ ਤਾਂ ਉਹੀ ਕਰਨਾ, ਠੀਕ ਹੈ। ਮੈਂ ਉਹਨਾਂ ਤੋਂ ਬਾਹਰ ਨਹੀਂ, ਆਪਣੀ ਪਾਰਟੀ ਦੀ ਲੀਡਰਸ਼ਿਪ ਤੋਂ ਮੈਂ ਕਦੇ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ। ਮੈਨੂੰ ਤਾਂ ਆਪਣੇ ਆਪ ਮੇਰਾ ਰੋਲ ਤੈਅ ਕਰਦੇ ਆ ਕਿ ਵੀ ਤੂੰ ਕੀ ਕਰਨਾ। ਜੇ ਮੈਨੂੰ ਇੱਥੇ ਭੇਜਣਗੇ ਇੱਥੇ ਆ ਜਾਊਂਗਾ, ਕਿਤੇ ਹੋਰ ਭੇਜਣਗੇ ਉੱਥੇ ਚਲਾ ਜਾਊਂਗਾ। ਮੈਂ ਹਰਿਆਣਾ 'ਚ ਸਾਢੇ ਪੰਜ ਸਾਲ ਕੰਮ ਕੀਤਾ ਪਾਰਟੀ ਦਾ, ਅੰਡੇਮਾਨ ਨਿਕੋਬਾਰ 'ਚ ਇੱਕ ਸਾਲ ਰਿਹਾ, ਉਦੋਂ ਸਾਡਾ ਐਮ ਪੀ ਨਹੀਂ ਹੁੰਦਾ ਸੀ, ਮੇਰੀ ਡਿਊਟੀ ਲੱਗੀ ਅਤੇ ਉਸ ਤੋਂ ਬਾਅਦ ਸਾਡਾ ਮੈਂਬਰ ਪਾਰਲੀਮੈਂਟ ਹੁੰਦਾ ਉੱਥੋਂ ਵਿਸ਼ਨੂੰ ਪਦਰੇ।
ਰੇਤੀ ਬੰਨ੍ਹ ਦੇ ਨਾਂ ਤੇ ਕੇਜਰੀਵਾਲ ਦੇ ਖਿਲਾਫ ਐਮਐਲਏ ਦੀ ਜਾਂਚ ਤੇ ਅਧੀਨ
ਉਹ ਜਿਹੜਾ ਗਲਤ ਕੰਮ ਕਰੇਗਾ ਉਹਦਾ ਭੁਗਤਾਨ ਕਰੇਗਾ। ਦੇਖੋ, ਅਪਰਾਧੀ ਨੇ ਤਾਂ ਆਖਰ ਫਸਣਾ ਹੁੰਦਾ। ਉਹਦੇ 'ਚ ਮੈਂ ਇਹ ਕਹਿੰਦਾ, ਜਿਹੜਾ ਇਹ ਕਹਿੰਦੇ ਨਾ ਸੰਵਿਧਾਨ ਨੂੰ ਖਤਰਾ ਸਾਡੇ ਕੋਲੋਂ, ਸਾਡੇ ਕੋਲੋਂ ਕਿੱਥੋਂ ਖਤਰਾ ਹੋਊਗਾ? ਮੈਂ ਇੰਨਾ ਲੰਬਾ ਨਹੀਂ ਬੋਲਣਾ ਸੀ, ਇਸ ਕਰਕੇ ਦੱਸਿਆ ਨਹੀਂ। ਬਈ ਸੰਵਿਧਾਨ ਦਾ ਪਾਰਟ ਨਿਆਂਪਾਲਿਕਾ ਹੈ ਨਾ, ਜੁਡੀਸ਼ਰੀ ਉਹਦਾ ਪਾਰਟ ਹੈ ਸੰਵਿਧਾਨ ਦਾ, ਅਤੇ ਜੁਡੀਸ਼ਰੀ ਦੇ ਖਿਲਾਫ ਹੀ ਇਹ ਰੈਲੀਆਂ ਕਰਦੇ ਨੇ ਕਿ ਕੇਜਰੀਵਾਲ ਨੂੰ ਕਿਉਂ ਜੇਲ੍ਹ ਭੇਜਤਾ ਜੀ, ਕੇਜਰੀਵਾਲ ਨਾਲ ਕਿਉਂ ਇੱਦਾਂ ਹੋਇਆ ਜੀ। ਜੇਲ੍ਹ ਤਾਂ ਅਸੀਂ ਥੋੜ੍ਹਾ, ਭਾਜਪਾ ਨੇ ਥੋੜ੍ਹਾ ਭੇਜਿਆ, ਨਿਆਂਪਾਲਿਕਾ ਨੇ ਭੇਜਿਆ। ਨਿਆਂਪਾਲਿਕਾ ਦੇ ਖਿਲਾਫ ਤਾਂ ਸੰਵਿਧਾਨ ਦੇ ਖਿਲਾਫ ਹੀ ਸਾਜ਼ਿਸ਼ ਰਚ ਰਹੇ ਆ ਇਹ ਸਾਰੀ ਇੰਡੀ ਗਠਬੰਧਨ ਜਿਹੜੇ ਇਕੱਠੇ ਹੋਏ ਨੇ, ਉਹਦੇ 'ਚ ਇਕੱਠੇ ਨੇ ਸੰਵਿਧਾਨ ਦਾ ਨੁਕਸਾਨ ਕਰਨ 'ਚ। ਅਸੀਂ ਤਾਂ ਸੰਵਿਧਾਨ ਦੀ ਰੱਖਿਆ ਕਰਦੇ ਹਾਂ ਔਰ ਮੋਦੀ ਜੀ ਨੇ ਤਾਂ ਸਾਨੂੰ ਕਿਹਾ ਹੋਇਆ ਕਿ ਅਦਾਲਤ ਤੁਹਾਡੇ ਵੀ ਖਿਲਾਫ ਅਗਰ ਕੋਈ ਆਦੇਸ਼ ਦਿੰਦੀ ਆ ਤਾਂ ਸਿਰ ਝੁਕਾ ਕੇ ਮੰਨੋ, ਉਸ ਨੂੰ ਅਪੀਲ ਕਰੋ, ਦੁਬਾਰਾ ਅਦਾਲਤ 'ਚ ਜਾ ਕੇ ਚਾਰਾਜੋਈ ਕਰੋ। ਇਹ ਵੀ ਉੱਦਾਂ ਹੀ ਕਰੇ, ਇਹਨੂੰ ਜੇ ਜਾਂਚ ਏਜੰਸੀ ਬੁਲਾਉਂਦੀ ਹੈ ਤਦ ਨਹੀਂ ਜਾਂਦੇ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਜਿਹੜਾ, ਇਹਨੂੰ ਤਾਂ ਇਹੀ ਨਹੀਂ ਪਤਾ ਕਿ ਇਹ ਜਿਹੜਾ ਸ਼ਾਸਨ ਆ ਇਹ ਕਿੱਦਾਂ ਚੱਲਦਾ। ਇਹ ਵਿਧਾਨ ਸਭਾ 'ਚ ਜਿਹੜੇ ਬੋਲਦੇ ਆ, ਰਾਜਾ ਵੜਿੰਗ ਨੂੰ ਕੀ ਕਹਿ ਰਹੇ ਸੀ? ਓਏ ਚੁੱਪ ਕਰ ਜਾ ਬਈ, ਤੂੰ ਥਾਣੇਦਾਰ ਆ ਭਰਾਵਾ, ਤੂੰ ਪੁਲਿਸ ਆਫੀਸਰ ਨਹੀਂ ਹੈ, ਤੈਨੂੰ ਮੈਂ ਚਾਰ ਦਿਨ ਬਾਅਦ ਵੀ ਚੁੱਪ ਕਰੇਗਾ, ਤੇਰੇ ਖਿਲਾਫ ਫਾਈਲਾਂ ਪਈਆਂ ਮੇਰੇ ਕੋਲ। ਇਹ ਵਿਧਾਨ ਸਭਾ ਦੀ ਭਾਸ਼ਾ ਜੀ, ਇਹ ਵਿਧਾਨ ਸਭਾ 'ਚ ਕੀਤਾ ਜਾਊਗਾ। ਇਹੋ ਜਿਹਾ ਮੁੱਖ ਮੰਤਰੀ ਸਾਨੂੰ ਚਾਹੀਦਾ, ਇਸ ਤਰ੍ਹਾਂ ਦੀ ਅਸੀਂ ਵਿਧਾਨ ਸਭਾ ਚਲਾਵਾਂਗੇ। ਇਹ ਇਹ ਲੋਕਤੰਤਰ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹ ਡੈਮੋਕ੍ਰੇਸੀ ਦੇ ਲਈ ਇੱਕ ਅਪਰਾਧ ਆ, ਭਗਵੰਤ ਮਾਨ ਅਪਰਾਧੀ ਆ ਲੋਕਤੰਤਰ ਦਾ।
ਗਰੇਵਾਲ ਜੀ, ਤੁਸੀਂ ਭਾਰਤ ਵਿੱਚ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੇ ਹੋ, ਚੌਵੀ ਨੂੰ ਕਿਵੇਂ ਦੇਖਦੇ ਹੋ?
ਹਾਂ,
ਦੋ ਹਜ਼ਾਰ ਸਤਾਈ ਦੀ
ਚੌਵੀ ਤੋਂ ਸਾਡੀ ਸਰਕਾਰ ਬਣੀ ਰਹੀ ਆ, ਚਾਰ ਸੌ ਪਾਰ ਵਾਲੀ ਗੱਲ ਹੈਗੀ ਆ, ਦੁਨੀਆ ਨੇ ਸਵੀਕਾਰ ਕਰ ਲਿਆ। ਇੱਥੇ ਪੰਜਾਬ ਵਿਧਾਨ ਸਭਾ 'ਚ ਅਸੀਂ ਦੋ ਆ ਜੇ, ਅਤੇ ਅਸੀਂ ਇੱਥੇ ਵੀ ਜਾ ਕੇ ਜਿੰਨੇ ਵੀ ਹੋਣਾ ਅੱਗੇ ਵਧਣਾ ਅਤੇ ਸਰਕਾਰ ਬਣਾਉਣ ਦੇ ਉਸ 'ਚ ਆਉਣਾ।
ਕਿਸਾਨਾਂ ਨੂੰ ਦੋਸ਼ ਵੀ ਦੇਸ਼ ਦੇ ਅੰਨਦਾਤੇ ਨੂੰ ਉਹਨਾਂ ਨੇ ਰਾਜਧਾਨੀ ਦੇ ਵਿੱਚ ਜਾਣ ਨਹੀਂ ਦਿੱਤਾ, ਉਹਨਾਂ ਨੂੰ ਲੋਕਾਂ ਨੇ ਜਿਹੜਾ ਵੋਟ
ਅਰੇ ਭਾਈ ਹਾਂ, ਸੁਣ ਲਓ, ਉਹ ਵੀ ਸੁਣ ਲਓ, ਮੈਂ ਤੁਹਾਡਾ ਸਮਝ ਗਿਆ, ਬੜਾ ਅੱਛਾ ਸਵਾਲ ਆ। ਕਿਸਾਨ ਉੱਥੇ ਰਾਮਲੀਲਾ ਮੈਦਾਨ 'ਚ ਜਾ ਕੇ ਰੈਲੀ ਕਰਕੇ ਆਏ ਨਾ, ਸਰਕਾਰ ਨੇ, ਭਾਰਤ ਸਰਕਾਰ ਨੇ ਕੀ ਕਿਹਾ ਕਿ ਆ ਸਕਦੇ ਆ, ਪਰ ਬੱਸਾਂ 'ਤੇ ਆਓ, ਆਪਣੇ ਹੋਰ ਕੋਈ ਗੱਡੀਆਂ ਕਾਰਾਂ ਲੈ ਕੇ ਆਓ, ਰੇਲ ਟ੍ਰੇਨ 'ਤੇ ਆਓ, ਪਰ ਉੱਥੇ ਜਾ ਕੇ ਟਰੈਕਟਰ ਟਰਾਲੀਆਂ ਲਿਜਾ ਕੇ ਜੇ ਤੁਸੀਂ ਪਿੰਡ ਵਸਾ ਲਓਗੇ ਤਾਂ ਰਾਜਧਾਨੀ ਦਾ ਕੀ ਹਾਲ ਹੋਊਗਾ? ਉਹ ਥੋੜ੍ਹਾ ਅਲਾਓ ਕੀਤਾ ਜਾ ਸਕਦਾ। ਕਿਸਾਨ ਕਰਕੇ ਆਏ ਰੈਲੀ ਆ ਤੁਹਾਡੇ ਉਗਰਾਹਾਂ ਸਾਹਿਬ ਅਤੇ ਬਾਕੀ ਸਾਰੇ ਗਏ ਆ, ਪੁੱਛ ਲਓ, ਮੇਰੇ ਸਾਹਮਣੇ ਬਿਠਾ ਲਓ। ਹੈਂ, ਗੱਡੇ ਨੂੰ ਮਤਲਬ ਤੁਸੀਂ ਲਾ ਕੇ ਸ਼ਹਿਰ 'ਚ ਜਾ ਕੇ ਵਸਾ ਦਿਓਗੇ ਰਾਜਧਾਨੀ ਨੂੰ, ਹੈਂ? ਉਹਦੀ ਖੂਬਸੂਰਤੀ ਤਾਂ ਪੂਰੇ ਦੇਸ਼ ਦੀ ਮਾਣ ਹੈਗਾ, ਉਹਨੂੰ ਵੀ ਭੰਗ ਕਰੋਗੇ। ਇਹ ਗੱਡੇ ਦੀ ਕੀ ਮਤਲਬ? ਗੱਡਾ ਮੈਂ ਵੀ ਕਿਸਾਨ ਹੀ ਹਾਂ, ਮੈਨੂੰ ਵੀ ਪਤਾ ਉਹ ਗੱਡਾ।